ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ। ਇਹ ਵੀਡੀਓ ਮੈਂ ਔਨ ਬੋਰਡ Etihad the flight ਤੇ ਬਣਾ ਰਿਹਾ ਹਾਂ। ਇਹ ਫਲਾਈਟ ਹੈ Toronto ਟੂ Abu Dhabi ਤੇ ਕੁਝ ਸਮਾਂ ਸੀਗਾ ਤੇ ਮੈਂ ਕਿਹਾ ਚਲੋ ਜਹਾਜ਼ ਦੇ ਵਿੱਚ ਹੀ ਕੁਝ ਜਾਣਕਾਰੀ ਸਾਂਝੀ ਕਰੀਏ। ਜਿਵੇਂ ਕਿ ਅੱਜ ਮੈਂ Etihad ਤੇ ਟਰੈਵਲ ਕਰ ਰਿਹਾ Abu Dhabi. ਬਹੁਤ ਲੋਕ, ਕੋਈ ਐਮੀਰੇਟਸ ਤੇ ਜਾਂਦਾ ਹੈ, ਕੋਈ ਕਤਰ ਤੇ ਵੀ ਜਾਂਦੇ ਹਨ ਤੇ ਹੋਰ ਵੀ ਮਿਡਲ ਈਸਟ ਦੀਆਂ ਬੜੀਆਂ ਏਅਰਲਾਈਨਸ ਨੇ, ਓਮਾਨ ਏਅਰ, ਹੋਰ ਵੀ ਏਅਰਲਾਈਨਸ, ਤੇ ਉਹ ਸਾਰੇ ਉਹ ਕਹਿੰਦੇ ਜੀ ਇਹਨਾਂ ਤੱਕ, ਕੁਵੈਤ ਏਅਰਵੇਜ਼, ਇਹਨਾਂ ਨਾਲ ਗੱਲ ਕਰੋ Flyamritsar Initiative ਵੱਲੋਂ। ਤੇ ਉਹਦੇ ਲਈ ਅਸੀਂ ਬਾਰ-ਬਾਰ ਦੱਸ ਚੁੱਕੇ ਹਾਂ ਕਿ ਬੜਾ ਦਿਲ ਤੇ ਬੜਾ ਵਧੀਆ ਕਰਦਾ ਕਿ ਜਿੱਦਾਂ ਕਤਰ ਹੈ, ਸਿਰਫ ਕਤਰ ਹੀ Amritsar ਜਾਂਦੀ ਹੈ ਦੋਹਾ ਰਾਹੀਂ, ਪਰ ਉਹਨਾਂ ਨੂੰ ਫਲਾਈਂਗ ਰਾਈਟਸ ਸਿਰਫ ਲਿਮਿਟਿਡ ਨੇ। ਇਸੇ ਕਰਕੇ ਉਹਨਾਂ ਦੀ ਟਿਕਟ ਜਿਹੜੀ ਹੈ ਬਹੁਤ ਲਾਸਟ ਮੂਮੈਂਟ ਤੇ, ਜਿਸ ਤਰ੍ਹਾਂ ਮੈਂ ਹੁਣ ਟਿਕਟ ਲਈ ਹੈ ਲਾਸਟ ਮੂਮੈਂਟ ਤੇ, ਤੇ ਉਹਨਾਂ ਦੀ ਟਿਕਟ ਫੇਅਰ ਕਾਫੀ ਮਹਿੰਗੇ ਹੁੰਦੇ ਹਨ। ਸੋ ਇਹ Etihad ਦੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ, ਕੈਬਿਨ ਵੱਖਰਾ ਬਣਿਆ ਹੈ ਤੇ ਇਹਨਾਂ ਦਾ ਦਰਵਾਜ਼ਾ ਵੀ ਇੱਥੇ ਬੰਦ ਕੀਤਾ ਹੈ। ਪਰ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਕਿਉਂ ਨਹੀਂ ਇਹ ਜਾਂਦੇ ਉੱਥੇ, ਕਿਉਂ ਨਹੀਂ ਸ਼ੁਰੂ ਕਰਦੇ? ਉਹ ਤਾਂ ਕਰਕੇ ਕਿਉਂਕਿ ਜਿਹੜੇ ਹਵਾਈ ਸਮਝੌਤੇ ਹਨ, ਹਵਾਈ ਸਮਝੌਤਿਆਂ 'ਚ Amritsar ਸ਼ਾਮਲ ਨਹੀਂ ਹੈ। ਜਦੋਂ ਹਵਾਈ ਸਮਝੌਤੇ 2009-11 'ਚ ਲਾਸਟ ਵਾਰੀ ਕੀਤੇ ਗਏ ਤੇ ਉਸ ਤੋਂ ਬਾਅਦ ਰਿਵਾਈਜ਼ ਨਹੀਂ ਹੋਏ, ਸਿਰਫ ਕਤਰ ਹੀ ਜਾ ਸਕਦੀ ਹੈ। ਸੋ ਇਹ ਮੇਨ ਜਿਹੜੀ ਚੀਜ਼ ਹੈ ਉਹ ਮੁਸ਼ਕਲ ਉਹ Punjab ਨੂੰ, Amritsar ਨੂੰ ਤੇ ਇੱਥੋਂ ਤੱਕ ਕਿ ਚੰਡੀਗੜ੍ਹ ਨੂੰ ਵੀ ਇਹੋ ਆ ਰਹੀ ਹੈ। ਤੇ ਇਹੋ ਮੁਸ਼ਕਲ ਕੋਈ ਵੀ Airport ਹੋਏਗਾ Punjab ਦਾ, ਭਾਵੇਂ ਤੁਸੀਂ ਹੁਣ ਹਲਵਾਰਾ ਬੜਾ ਜ਼ੋਰ ਸ਼ੋਰ ਲਾਇਆ ਜਾ ਰਿਹਾ ਹੈ ਤੇ Amritsar ਇੰਨਾ ਕਾਮਯਾਬ Airport ਹੈ, ਇੰਟਰਨੈਸ਼ਨਲ ਫਲਾਈਟਸ ਲਈ ਵੀ ਹੁਣ ਕਾਫੀ ਫਲਾਈਟਸ ਹਨ, ਪਰ ਉੱਥੋਂ ਵੀ ਇੰਡੀਅਨ ਕੈਰੀਅਰਸ, ਵਿਦੇਸ਼ ਦੀਆਂ ਏਅਰਲਾਈਨਸ ਹੁਣ ਕਾਫੀ ਉੱਥੇ ਜਿਹੜੀਆਂ ਵੀ ਆ ਸਕਦੀਆਂ ਨੇ, ਆ ਰਹੀਆਂ, ਪਰ ਏਅਰ ਇੰਡੀਆ ਜਾਂ ਕੋਈ ਹੋਰ ਉਹ ਲੰਡਨ ਬਰਮਿੰਘਮ ਫਲਾਈਟ ਤੇ ਚਲਾ ਰਹੀ ਹੈ, ਪਰ ਉਹ Toronto ਜਾਂ Vancouver ਜਾਂ America ਦੇ ਵੀ ਕਿਸੇ ਡੈਸਟੀਨੇਸ਼ਨ ਲਈ ਤਿਆਰ ਨਹੀਂ ਹੈ। ਉਹਨੇ Toronto ਤੇ ਦੋ ਫਲਾਈਟਾਂ ਕਰਤੀਆਂ ਰੋਜ਼ ਦੀਆਂ ਪਿਛਲੇ ਵਿੰਟਰ ਸੀਜ਼ਨ 'ਚ। ਸੋ ਇਹ ਜਿਹੜੀਆਂ ਸਮੱਸਿਆਵਾਂ ਹਨ, ਇਹਨਾਂ ਦੀ ਮੇਨ ਜਿਹੜੀ ਸਮੱਸਿਆ ਇਹ ਹੈ ਕਿ ਵਿਦੇਸ਼ ਦੀਆਂ ਨੂੰ ਪਰਮਿਸ਼ਨ ਨਹੀਂ ਦਿੰਦੇ। ਫਲਾਈਂਗ ਰਾਈਟਸ ਜਿਹੜੇ ਬਾਇਲੇਟਰਲ, ਐਵੇਂ ਨਹੀਂ ਹਮੇਸ਼ਾ ਕੋਈ ਅਪਲਾਈ ਕਰੇ, ਇਹਨਾਂ ਨੂੰ ਦੁਵੱਲੇ ਹਵਾਈ ਸਮਝੌਤੇ ਹੁੰਦੇ ਨੇ, ਫਿਰ ਉਹਨਾਂ ਨੂੰ ਪਰਮਿਸ਼ਨ ਮਿਲਦੀ ਹੈ। ਸੋ ਬੜਾ ਵਧੀਆ ਹੋਵੇ ਕਿ Etihad Abu Dhabi ਤੋਂ ਇਹ 10 ਕਿ 11 ਡੈਸਟੀਨੇਸ਼ਨ ਜਾਂਦੇ ਹਨ ਇੰਡੀਆ ਦੀਆਂ, ਪਰ ਹੁਣ ਉਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਇਹ ਜਿਹੜੇ ਐਨਡੀਏ ਜਾਂ ਬੀਜੇਪੀ ਦੀ ਸਰਕਾਰ ਹੈ, ਉਹਨਾਂ ਨੇ ਕਿਸੇ ਨੂੰ ਵੀ ਇਹਦਾ ਨਵਾਂ ਹਵਾਈ ਅੱਡਾ ਨਹੀਂ ਦਿੱਤਾ। ਸੋ ਬੜਾ ਵਧੀਆ ਲੱਗੇ ਜੇਕਰ ਅਸੀਂ Abu Dhabi ਪਹੁੰਚ ਕੇ ਫਿਰ ਅਸਾਂ Amritsar ਪਹੁੰਚ ਸਕੀਏ।
ਮੈਂ ਗੱਲ ਕਰਾਂਗਾ Flyamritsar Initiative ਵੱਲੋਂ ਅਸੀਂ ਐਨਕਰੇਜ ਕਰਦੇ ਹਾਂ ਸਾਰਿਆਂ ਨੂੰ। ਸਾਰੇ ਕਈ ਲੋਕ ਸੋਚਦੇ ਕਿ ਸਿਰਫ Airport ਪ੍ਰਮੋਟ ਹੀ ਕਰਦੇ ਆ, ਪਰ ਨਹੀਂ, ਅਸੀਂ ਹੋਰ ਵੀ ਜਿਹੜੀਆਂ ਸਮੱਸਿਆਵਾਂ ਵੱਲ ਧਿਆਨ ਦਿੰਦੇ ਹਾਂ। ਪਰ ਮੈਂ ਹੁਣ ਪਿਛਲੇ ਵਾਰੀ ਜਦੋਂ ਮੈਂ ਗਿਆ ਸੀਗਾ ਤੇ ਲਾਸਟ ਟ੍ਰਿਪ ਮੇਰਾ ਆਸਟ੍ਰੇਲੀਆ ਤੋਂ ਸੀਗਾ, ਪਰ ਵਾਪਸੀ ਫਿਰ ਮੈਂ Amritsar ਦੋਹਾ, ਦੋਹਾ ਤੋਂ America ਕੀਤੀ। ਪਰ ਉਸ ਤੋਂ ਪਹਿਲਾਂ ਮੈਂ ਪਰਿਵਾਰ ਨਾਲ ਗਿਆ ਸੀ ਦਸੰਬਰ 2022 ਚ, ਕੋਵਿਡ ਤੋਂ ਬਾਅਦ। ਤੇ ਅਸੀਂ America ਤੋਂ ਇਸੇ Etihad 'ਤੇ ਹੀ ਰਾਊਟ ਸੀਗਾ ਦੂਜਾ, ਪਰ ਉਦੋਂ ਅਸੀਂ ਫਿਰ UAE ਚਲੇ ਗਏ। ਉੱਥੇ ਅਸੀਂ 3 ਦਿਨ Vacation ਕੀਤੀ। ਫਿਰ ਉੱਥੋਂ ਅਸੀਂ ਸ਼ਾਰਜਾ ਦਾ Airport ਤੋਂ Amritsar ਚਲੇ ਗਏ। ਰੋਜ਼ ਦੀਆਂ ਦੋ ਫਲਾਈਟਾਂ ਸ਼ਾਰਜਾ ਤੋਂ ਨੇ, ਰੋਜ਼ ਦੀਆਂ Dubai ਤੋਂ ਤੇ ਸ਼ਾਰਜਾ ਵੀ ਇੰਡੀਗੋ ਦੀਆਂ ਰੋਜ਼ ਦੀਆਂ ਤੇ ਏਅਰ ਇੰਡੀਆ ਐਕਸਪ੍ਰੈਸ ਦੇ 4 ਕੇ 5 ਦਿਨ ਹਨ। ਸੋ ਇਸ ਵਾਰੀ ਵੀ ਮੈਂ ਇਸ ਤਰ੍ਹਾਂ ਹੀ ਕਰ ਰਿਹਾ। ਮੈਂ Toronto ਤੋਂ Abu Dhabi ਪਹੁੰਚ ਰਿਹਾ, America ਤੋਂ Toronto, Toronto ਤੋਂ ਅਮਰੀਕਨ ਏਅਰਲਾਈਨਸ ਤੇ Toronto ਤੱਕ, ਫਿਰ Toronto ਤੋਂ Abu Dhabi Etihad ਤੇ। ਫਿਰ ਮੈਂ ਜੇ ਚਾਹੁੰਦਾ, ਮੈਨੂੰ ਟਿਕਟ ਦੀ ਪ੍ਰਾਈਸਿੰਗ ਸੇਮ ਸੀ Delhi ਤੱਕ, ਮੈਂ Delhi ਤੋਂ ਵੱਖਰੀ ਟਿਕਟ। ਫਿਰ ਮੈਂ ਦੱਸ ਦੇਵਾਂ, Amritsar ਜਾਣਾ ਹੈ ਤੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਭਾਵੇਂ Delhi ਵੀ ਚਲੇ ਜਾਓ, ਜਾਓ Amritsar ਬਾਈ ਏਅਰ। ਪਰ ਮੈਂ ਉੱਥੇ ਰੁਕ ਕੇ ਜਾਂ ਕੁਝ ਘੰਟੇ ਬਾਅਦ ਅਸੀਂ ਇੰਨਾ ਕੁ ਟਾਈਮ ਰੱਖਿਆ ਹੁੰਦਾ, ਫਿਰ ਉੱਥੋਂ ਸ਼ਾਰਜਾ ਤੋਂ Amritsar ਫਲਾਈਟ ਜਿਹੜੀ ਹੈ ਉਹ ਮੈਂ ਲਵਾਂਗਾ। ਪਰ ਇਹ ਜਿਹੜਾ ਗੋਲ ਹੈ ਕਿ ਇਸ ਤਰ੍ਹਾਂ ਹੀ ਅਸੀਂ, ਮੈਂ Delhi ਜਾਂਦਾ, Delhi ਮੈਨੂੰ 50-100 ਡਾਲਰ, ਕਈ ਲੋਕ ਜੇ ਵੱਖਰੀ ਟਿਕਟ ਲੈਂਦੇ ਨੇ ਜਿਹੜੇ, ਉਹ ਕਈ ਵਾਰ ਕਹਿੰਦੇ ਟਿਕਟ ਮਹਿੰਗੀ ਹੋ ਜਾਂਦੀ ਹੈ Amritsar ਦੀ। ਸੋ ਕਈ ਵਾਰ ਅਸੀਂ ਇੱਕ ਆਪਸ਼ਨ ਹੁੰਦੀ ਹੈ, ਆਬਵੀਅਸਲੀ ਵੱਡਿਆਂ ਲਈ, ਪੇਰੈਂਟਸ ਲਈ ਇਹ ਮੁਸ਼ਕਲ ਕੰਮ ਹੈ, ਬਟ ਯੰਗਸਟਰਸ ਲਈ ਤੁਸੀਂ ਜਾਂ ਪਰਿਵਾਰ ਆ ਰਿਹਾ ਹੈ, ਤੁਸੀਂ ਹਮੇਸ਼ਾ ਘੁੰਮ ਫਿਰ ਸਕਦੇ ਹੋ। So this is how I will fly. ਤੇ ਵਾਪਸੀ ਵੇਲੇ ਵੀ ਉਸ ਤੋਂ ਮੈਂ ਪਿਛਲੀ ਵਾਰੀ ਗਿਆ ਸੀ 2022 ਚ, ਫਿਰ ਜਨਵਰੀ 2023 ਚ ਵਾਪਸ ਆਏ। ਫਿਰ ਅਸੀਂ Amritsar ਤੋਂ Dubai, ਤੇ ਇਸ ਤਰ੍ਹਾਂ ਹੀ ਤੁਸੀਂ ਜਿਹੜਾ ਹੈ ਉਹ ਵਾਪਸੀ ਵੀ ਫਲਾਈਟ ਦੀ ਕਰ ਸਕਦੇ ਹੋ। ਬਿਜ਼ਨਸ ਕਲਾਸ, ਕਈ ਲੋਕ ਮੇਰੇ ਨਾਲ ਮਜ਼ਾਕ ਕਰਦੇ ਨੇ ਜਾਂ ਇੱਕ ਦੋ ਜਾਣੇ ਤਾਂ ਸੋਚ ਵੀ ਲੈਂਦੇ ਕਿ ਸ਼ਾਇਦ ਪਤਾ ਨਹੀਂ ਸਾਨੂੰ Airline, ਅਸੀਂ ਏਅਰਲਾਈਨਸ ਨੂੰ ਪ੍ਰਮੋਟ ਕਰਦੇ ਜਾਂ ਕੰਮ ਕਰਦੇ ਹਾਂ। ਅਸੀਂ ਕੋਈ ਟਰੈਵਲ ਏਜੰਸੀ ਨਹੀਂ ਆ, ਮੇਰੀ ਕੋਈ ਟਰੈਵਲ ਏਜੰਸੀ ਨਹੀਂ ਹੈ, ਮੈਂ ਇੰਜੀਨੀਅਰ ਹਾਂ। ਤੇ ਜਹਾਜ਼ 'ਚ ਬਿਜ਼ਨਸ ਕਲਾਸ ਦੀ ਜਿਹੜੀ ਟ੍ਰਿਪ ਹੈ, ਜਿਹੜੇ ਪੇਰੈਂਟਸ ਜਿਹੜੇ ਅਫੋਰਡ ਕਰ ਸਕਦੇ ਹਨ, ਉਹ ਜ਼ਰੂਰ ਇਸ ਨੂੰ ਟਰਾਈ ਜ਼ਰੂਰ ਕਰਨ। ਖਾਸ ਕਰਕੇ ਜਿਹੜਾ ਅਸੀਂ ਗੱਲ ਕਰਦੇ ਹਾਂ ਕਿ Punjab ਕਹਿੰਦੇ ਬਿਜ਼ਨਸ ਕਲਾਸ ਟ੍ਰੈਫਿਕ ਨਹੀਂ ਹੈ, ਪਰ ਮੈਂ ਦੇਖ ਰਿਹਾ ਹਾਂ ਕਿ Toronto ਤੋਂ ਵੀ ਕਈ ਲੋਕ ਇੱਕਾ ਦੁੱਕਾ ਪੈਸੰਜਰਸ ਹਨ, ਪਰ ਮੈਂ ਸੁਣਿਆ ਹੈ ਕਿ ਏਅਰ ਇੰਡੀਆ ਤੇ ਕਾਫੀ ਲੋਕ ਬਿਜ਼ਨਸ ਕਲਾਸ ਜਾਂਦੇ ਹਨ। ਸੋ ਜ਼ਰੂਰੀ ਹੈ ਕਿ ਅਸੀਂ ਜਿਹੜੇ Delhi ਜਾਂਦੇ ਨੇ ਬਿਜ਼ਨਸ ਕਲਾਸ ਵਾਲੇ, ਉਹ Amritsar ਜਾਣ।
ਜਿਹੜੇ ਆਸੀਅਨ ਕੰਟਰੀਜ਼ ਨੇ, Thailand, Singapore, Malaysia, Vietnam, Philippines, ਇਹਨਾਂ ਕੰਟਰੀਜ਼ ਨੂੰ ਅਨਲਿਮਿਟਿਡ ਰਾਈਟਸ ਨੇ Amritsar ਤੇ। ਦੇਖੋ, ਉਹਨਾਂ ਦੀ ਫਲਾਈਟਾਂ ਕਾਮਯਾਬ ਨੇ ਤੇ ਇੰਡੀਆ ਨੂੰ ਵੀ ਪਤਾ ਹੈ, ਇੰਡੀਅਨ ਏਅਰਲਾਈਨਸ, ਜੇ ਉਹਨਾਂ ਨੂੰ ਹੋਰਾਂ ਨੂੰ ਇਹਨਾਂ ਨੇ ਪਰਮਿਸ਼ਨ ਦੇ ਦਿੱਤੀ ਤੇ ਇਹਨਾਂ ਨੇ ਵੀ ਕਾਮਯਾਬ ਹੋਣਾ ਹੈ। ਫਿਰ ਇਹਨਾਂ ਨੇ ਕੰਪੀਟ ਕਰਨਾ ਪੈਂਦਾ ਹੈ ਜਾਣ ਕੇ ਉੱਥੇ। ਪਰ ਪ੍ਰੋਬਲਮ ਹੈ ਕਿ ਮਜਬੂਰੀ ਬਸ ਸਾਨੂੰ Delhi ਥਾਣੀ ਭੇਜਣੇ ਪੈਂਦੇ, ਕਿਉਂਕਿ Delhi ਕਹਿੰਦੇ ਨੇ ਅਸੀਂ ਹੱਬ ਬਣਾਉਣਾ। ਮੰਨ ਲਿਆ, ਹੁਣ Delhi ਦੀ ਜਦੋਂ ਮੈਂ ਟਿਕਟ ਦੇਖ ਰਿਹਾ ਸੀਗਾ, ਮੈਂ ਸਸਤੀ ਟਿਕਟ $650 ਦੀ ਇਕੋਨਮੀ ਦੀ ਵੀ ਟਿਕਟ ਆ ਰਹੀ ਹੈ ਨਿਊਯਾਰਕ ਤੋਂ, ਕਈ ਥਾਵਾਂ ਤੇ ਬਹੁਤ ਸਸਤੀ ਆ ਰਹੀ ਹੈ Delhi ਲਈ। ਇੰਨੀਆਂ ਸਸਤੀਆਂ ਟਿਕਟਾਂ ਵੇਚ ਕੇ ਇਹਨਾਂ ਦਾ ਤੇਲ ਦਾ ਖਰਚਾ ਨਹੀਂ ਪੂਰਾ ਹੁੰਦਾ ਹੋਣਾ। ਤੇ ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਕਿਉਂ ਨਹੀਂ ਤੁਸੀਂ ਇਹਨਾਂ ਨੂੰ ਕੁਝ 100-200, Punjab ਵਾਲੇ ਕਹਿੰਦੇ ਨੇ ਕਿ ਸਾਡੇ ਕੋਲ ਵੱਧ ਲੈ ਲਓ, ਪਰ ਉਹ ਨਹੀਂ ਕਰਦੇ। ਸੋ ਇਹ ਜ਼ਰੂਰੀ ਹੈ ਕਿ ਅਸੀਂ ਆਪਣਾ ਵੱਲੋਂ ਜ਼ੋਰ ਲਾਈ ਜਾਈਏ। Toronto ਤੋਂ, Vancouver ਤੋਂ ਸਾਡਾ ਹਾਲੇ ਵੀ ਕੈਂਪੇਨ Flyamritsar Initiative ਵੱਲੋਂ ਜਾਰੀ ਹੈ ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਅਸੀਂ ਇੱਕ ਦਿਨ Toronto ਤੋਂ ਸਿੱਧੀ ਫਲਾਈਟ Amritsar ਦੀ ਜ਼ਰੂਰ ਸ਼ੁਰੂ ਹੋਵੇਗੀ। ਬਹੁਤ ਬਹੁਤ ਧੰਨਵਾਦ।